ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਮਿੱਤਰੋ, ਤੁਹਾਡੇ ਲਈ ਇੱਕ ਅੱਜ ਜਾਣਕਾਰੀ ਨਾਲ ਵੀਡੀਓ ਲੈ ਕੇ ਆਏ ਆ ਤੇ ਜਾਣਕਾਰੀ ਦੇ ਵਿੱਚ ਇਹ ਦੱਸ ਦਈਏ ਵੀ ਤੁਸੀਂ ਹੁਣ ਅਚਾਰ ਪਾਉਣਾ ਹੋਣਾ ਮੱਕੀ ਦਾ, ਹਨਾ? ਤੇ ਮੱਕੀ ਦੀ ਤੁਸੀਂ ਹੈਗੇ ਆ ਭਾਲ ਦੇ ਵਿੱਚ, ਮੈਨੂੰ ਪਤਾ, ਤੇ ਆਪਾਂ ਪਹਿਲਾਂ ਹੀ ਤੁਹਾਨੂੰ ਦਿਖਾਉਣ ਲੱਗ ਪਏ। ਤੁਸੀਂ ਆਪਦੀਆਂ ਬੁੱਕ ਕਰ ਲਓ ਵੀ ਕਿਹੜੀ ਲੈਣੀ ਆ, ਇਹ ਕਿਹੜਾ ਬੀਜ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹ ਮਿੱਤਰੋ ਘੱਲ ਕਲਾਂ ਪਿੰਡ ਦੇ ਵਿੱਚ ਮੈਂ ਖੜਾ, ਵੱਡਾ ਹਾਈਵੇ ਆ ਜਿਹੜਾ ਫਿਰੋਜ਼ਪੁਰ ਵਾਲਾ, ਉਹ ਹਾਈਵੇ ਤੋਂ ਬਸਤੀ ਭਾਗ ਸਿੰਘ ਹੈ ਨਾ ਬਈ, ਬਸਤੀ ਭਾਗ ਸਿੰਘ ਨੂੰ ਸੜਕ ਮੁੜਦੀ ਆ। ਤੇ ਜਦੋਂ ਤੁਸੀਂ ਘੱਲਾਂ ਵਾਲੇ ਪੁਲ ਤੋਂ ਪਿੱਛੋਂ ਜੇ ਮੋਗੇ ਵਾਲੇ ਪਾਸੇ ਆਉਣੇ ਆ ਤੇ ਘੱਲਾਂ ਵਾਲੇ ਪੁਲ ਤੋਂ ਪਿੱਛੇ ਰਹਿਣਾ ਵਾ ਮਿੱਤਰੋ ਤੁਸੀਂ, ਤੇ ਜੇ ਤੁਸੀਂ ਫਿਰੋਜ਼ਪੁਰ ਵਾਲੇ ਪਾਸੇ ਆਉਣੇ ਫਿਰ ਘੱਲਾਂ ਵਾਲਾ ਪੁਲ ਲੰਘਣ ਤੋਂ ਬਾਅਦ 2-2.5 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਸੜਕ ਦੇ ਉੱਤੇ ਬੋਰਡ ਲੱਗਾ ਮਿਲ ਜੂ ਬਸਤੀ ਭਾਗ ਸਿੰਘ। ਤੇ ਮਿੱਤਰੋ ਮੱਕੀ ਵਿਕਾਊ ਆ, ਇਹ ਬੀ ਹੈਗਾ ਵਾ ਜਿਹੜਾ ਸੀਰੀ ਸੀਡਸ ਵਾਲਿਆਂ ਦਾ ਸ੍ਰੀ 1117। ਇਹ ਮਿੱਤਰੋ ਹਾਈਬ੍ਰਿਡ ਮੇਜ਼ ਵਾਲਿਆਂ ਦੇ ਵਿੱਚੋਂ ਆਉਂਦਾ ਵਾ, ਬਹੁਤ ਚੰਗਾ ਬੀ ਆ। ਇਸ ਟਾਈਮ ਜਿਹੜੀ ਹਜੇ 15 ਤੋਂ 20 ਦਿਨ ਛੱਲੀ ਬਣਨ ਦੇ ਵਿੱਚ ਮੱਕੀ ਲੈਂਦੀ ਆ ਤੇ ਕੱਦ ਤੁਹਾਡੇ ਸਾਹਮਣੇ ਆ ਮਿੱਤਰੋ, ਕੱਦ ਹੋਊਗਾ ਘੱਟੋ ਘੱਟ ਵੀ 7.5 ਦੇ ਕਰੀਬ ਹੋਊਗਾ ਬਾਈ, ਹਨਾ?
ਨਹੀਂ, ਜ਼ਿਆਦਾ ਹੀ ਹੋਊ ਬਾਈ, 9 ਫੁੱਟ ਦੇ ਕਰੀਬ, 9, 9.5 ਹੋਊ ਆਰਾਮ ਨਾਲ।
9 ਦੇ ਕਰੀਬ। ਤੇਰਾ ਕਿੰਨਾ ਕੱਦ ਆ ਗਿਆ ਬਾਈ?
ਕਿਵੇਂ ਬਾਈ, ਮੇਰਾ ਹੈਗਾ 5'9।
5'9।
ਹਾਂ ਬਾਈ।
ਤੇ ਤੇਰੇ ਤੇ ਵੇਲਾ ਬਾਈ, ਹਨਾ? ਕਹਿੰਦਾ ਮੈਂ ਨਾ ਜਿਵੇਂ ਆਪਾਂ ਰੋਡ ਤੋਂ ਇੱਧਰ ਨੂੰ ਆਉਣੇ ਆ ਤਾਂ ਵੱਧ ਜਾਣਾ, ਹਨਾ?
ਹਾਂ ਬਾਈ, ਹਾਂ ਹਾਂ, ਸਹੀ ਗੱਲ।
ਰੋਡ ਤੋਂ ਤਾਂ 2.5 ਕਿਲੋਮੀਟਰ ਛੱਲੀ ਵਾਲੀ ਆਪਣੀ ਮੱਕੀ ਤੇ 7 7.5 ਤੇ ਹੀ ਫਿਰਦੀ ਹੈ ਬਈ।
ਹਾਂ ਬਾਈ, ਹਾਂ,
ਹੱਸੀ ਜਾਂਦੇ 9 ਫੁੱਟ ਦੇ ਕਰੀਬ, 9.5 ਫੁੱਟ, 9 ਲਾ ਲਓ, 9.5 ਲਾ ਲਓ, ਇੱਥੇ ਕੱਦ ਜ਼ਰੂਰ ਹੈਗਾ ਇਹਦਾ। ਤੇ ਬਾਕਮਾਲ ਅਚਾਰ ਦੀ ਕੁਆਲਿਟੀ ਨਿਕਲੂਗੀ ਮਿੱਤਰੋ, ਕਿਉਂਕਿ ਮਿਠਾਸ ਦੇ ਵਿੱਚ ਹੋਊਗਾ। ਬਾਕੀ ਹੈ ਇਹ ਗੱਲ ਹੈ ਵੀ ਮਿੱਤਰੋ 20 ਦਿਨਾਂ ਨੂੰ ਪੈਣਾ, ਹਜੇ ਬੁਕਿੰਗ ਤੁਹਾਨੂੰ ਪਹਿਲਾਂ ਕਰਨੀ ਪੈਣੀ, ਤਾਂ ਹੀ ਟਾਈਮ ਨਾਲ ਦੱਸਤਾ ਤੁਹਾਨੂੰ ਵੀ ਤੁਸੀਂ ਕਿਤੇ ਖੁੰਝੇ ਨਾ ਰਹਿ ਜਾਓ ਜਿਹੜੇ ਭਰਾਵਾਂ ਨੇ ਅਚਾਰ ਪਾਉਣਾ। ਲਈ ਪੁੱਤ ਸਾਰੀ ਵਿਖਾ ਦੀ ਕਰਾ ਦੀ ਉੱਤੋਂ ਉੱਤੋਂ, ਬਹੁਤ ਸੋਹਣੀ ਜਿਹੜੀ ਤਿਆਰੀ ਦੇ ਵਿੱਚ ਆ, ਹਨਾ?
ਮੋਟੀ ਬਹੁਤ ਆ ਗੰਨੇ ਵਾਂਗੂ ਬਾਈ।
ਤੇ ਬਾਈ ਫਿਰ ਹੁਣ ਪਾਣੀ ਪੂਣੀ ਤਾਂ ਨਹੀਂ ਰਹਿ ਗਿਆ ਕੋਈ ਲਾਉਣ ਵਾਲਾ? ਹੈਂ, ਲਾ ਦੇ ਯਾਰ ਇੱਕ ਅੱਧਾ ਐਣਾ ਕਰ ਹੁਣ। ਮੀਂਹ ਤੋਂ ਡਰੀ ਜਾਂਦਾ ਬਾਈ, ਮੀਂਹ ਆਈ ਜਾਂਦਾ। ਸਹੀ ਗੱਲ ਆ ਬਾਈ, ਇਹ ਵੀ ਗੱਲ। ਪਿਛਲੀ ਵਾਰੀ ਤਾਂ ਬਹੁਤ ਧਿਆਨ ਪਾਏ, ਹਨਾ? ਹਾਂ, ਚਲੋ ਐਤਕੀ ਤਾਂ ਇਹ ਸੌਖਾ ਫਿਰ ਵੀ। ਲਿਆਈ ਇੱਕ ਟਾਂਡਾ ਵੱਢ ਕੇ ਬਾਈ, ਇਹ ਨਾ ਹੁਣ ਵੱਡਾ ਜਿਹਾ ਪੱਟ ਲਿਆਵੇ ਵਿੱਚੋਂ ਵੇਖ ਕੇ। ਆ ਲਿਆ ਉਰੇ, ਇੱਥੇ ਲਿਆ। ਹੁਣ ਵੇਖੋ ਬਾਈ ਮਿੱਤਰੋ, ਹੁਣ ਫੜੀ ਰੱਖੀ, ਕੱਦ ਵੇਖੋ ਹੁਣ।
ਲੈ ਬਾਈ,
ਲੈ ਟੋਕਰਾ ਪੱਠਿਆਂ ਦਾ ਤਾਂ ਹੀ ਲਿਆਇਆ ਹੈਂ, ਟੋਕਰਾ ਬਣ ਜਾਣਾ ਚਾਰ ਇੱਕ ਮੱਝ ਦੇ ਪੱਟ ਲਿਆ ਕਿ ਨਹੀਂ ਬਾਈ?
ਸਹੀ ਗੱਲ, ਬਿਲਕੁਲ ਬਿਲਕੁਲ ਬਾਈ। ਆਹ ਵੇਲਾ ਛੱਲੀ,
ਅੱਛਾ, ਤੇ ਇਹਦਾ ਰੇਟ ਬਾਈ ਫੋਨ ਤੇ ਹੀ ਕਰਾਂਗੇ ਫਿਰ ਆਪਾਂ, ਹੈ ਵੀਰੇ?
ਛੱਲੀਆਂ ਬਰਾਬਰ ਮੇਰੇ ਜੜੀਆਂ ਖੜੀਆਂ 5 ਫੁੱਟ ਦੇ ਬਾਈ।
ਰੇਟ ਫੋਨ ਤੇ ਹੀ ਫਿਰ। ਨੰਬਰ ਕਿੰਨਾ ਆ ਗਿਆ ਬਾਈ?
ਨੰਬਰ ਹੈ 79736
79736 999, ਇੱਕ ਵਾਰੀ ਹੋਰ ਦੱਸੀ।
99948। 48। 79736 99948।
79736 99948, ਇਸ ਨੰਬਰ ਤੇ ਕਰ ਲਿਓ ਬਾਈ ਗੱਲਬਾਤ।
99948।
ਜਿਹੜੇ ਭਰਾ ਨੂੰ ਮੱਕੀ ਚਾਹੀਦੀ ਆ, ਘੱਲ ਕਲਾਂ ਪਿੰਡ ਤੇ ਜਿਹੜਾ ਭਾਗ ਸਿੰਘ ਵਾਲੀ ਬਸਤੀ ਤੋਂ ਜਿਹੜੀ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਰੋਡ ਤੋਂ 2-2.5 ਕਿਲੋਮੀਟਰ ਪਾਸੇ ਹਟਵਾਂ ਸ਼ੈਲਰਾਂ ਵਾਲੀ ਸਾਈਡ। ਕਿਹੜੇ ਆੜਤੀਏ ਦਾ ਸ਼ੈਲਰ?
ਜੋਰੇ ਆੜਤੀ ਦੇ।
ਜੋਰੇ ਆੜਤੀਏ ਦੇ ਸੈਲਰ ਆ। ਇੱਧਰ ਪਾਸੇ ਸੈਲਰ ਵਿਖਾ ਦੇ ਪੁੱਤ। ਆ ਜੋਰੇ ਆੜਤੀਏ ਦਾ ਸੈਲਰ ਆ ਮਿੱਤਰੋ, ਇੱਧਰਲੀ ਸਾਈਡ ਤੁਸੀਂ ਆਉਣਾ ਵਾ, ਨੇੜੇ ਹੀ ਆ ਜਾਵਾਂ ਬਸ ਸੈਲਰ ਦੇ ਕੋਲੇ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ।